ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸੰਗਤ ਜੀ, ਅੱਜ ਅਸੀਂ ਆਏ ਹਾਂ ਚਮਕੌਰ ਸਾਹਿਬ ਨੌ ਲੱਖਾ ਬਾਗ ਆਯੁਰਵੈਦਿਕ ਦਵਾਖਾਨਾ ਵਿਖੇ। ਉੱਥੇ ਸਾਰੇ ਹੀ ਸੱਜਣ ਅਸੀਂ ਮਿਲ ਕੇ ਬੈਠੇ ਹਾਂ ਜੀ। ਤੇ 15/8/2015 ਨੂੰ ਸ਼੍ਰੋਮਣੀ ਨਿਸ਼ਕਾਮ ਗੁਰਸਿੱਖੀ ਪ੍ਰਚਾਰ ਸੁਸਾਇਟੀ ਪੰਜਾਬ ਦਾ ਜਿਹੜਾ ਹੈ ਉਹ ਗਠਨ ਕੀਤਾ ਗਿਆ ਸੀ, ਜਿਹਦੇ ਕਿ ਚਾਰ ਵਿੰਗ ਬਣਾਏ ਗਏ ਨੇ। ਧਾਰਮਿਕ ਵਿੰਗ ਹੈ, ਵਿੱਦਿਅਕ ਵਿੰਗ ਹੈ, ਸਿਹਤ ਦਾ ਜਿਹੜਾ ਹੈ ਸਾਂਭ ਸੰਭਾਲ ਦਾ ਵਿੰਗ ਹੈਗਾ ਆ ਅਤੇ ਨਾਲ ਦੀ ਨਾਲ ਹੀ ਜਿਹੜਾ ਹੈ ਉਹ ਸੋਸ਼ਲ ਵਰਕ ਜਿਹੜੇ ਹੈਗੇ ਨੇ, ਸਮਾਜਿਕ ਕਾਰਜ, ਉਹਨਾਂ ਦਾ ਵੀ ਵਿੰਗ ਹੈਗਾ ਆ। ਤੇ ਇਹਦੇ ਜਿਹੜੇ ਮੁੱਖ ਸੇਵਾਦਾਰ ਹੈਗੇ ਨੇ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਚਮਕੌਰ ਸਾਹਿਬ ਵਾਲੇ, ਉਹ ਇਹ ਸਾਰੀਆਂ ਸੇਵਾਵਾਂ ਨੂੰ ਜਿਹੜੀ ਹੈ ਉਹ ਰੂਪਰੇਖਾ ਦਿੰਦੇ ਨੇ ਅਤੇ ਸਾਨੂੰ ਸਾਰਿਆਂ ਨੂੰ ਉਹਨਾਂ ਨੇ ਇਕੱਠੇ ਕਰਕੇ, ਜੋੜ ਕੇ ਜਿਹੜਾ ਕਹਿ ਲਓ ਕਿ ਉਹ ਸਾਡੇ ਸਾਰਿਆਂ ਤੋਂ ਹੀ ਇਹ ਸਮਾਜ ਦੇ ਪ੍ਰਤੀ ਸੇਵਾਵਾਂ ਲੈ ਰਹੇ ਨੇ ਇਸ ਵੇਲੇ। ਤੇ ਜਿੱਥੇ ਅਸੀਂ ਬੈਠੇ ਹਾਂ ਇਸ ਵੇਲੇ ਨੌ ਲੱਖਾ ਬਾਗ ਆਯੁਰਵੈਦਿਕ ਦਵਾਖਾਨਾ, ਤੇ ਜਿਸ ਦੀ ਕਿ ਸ਼ੁਰੂਆਤ ਗੁਰੂ ਅੰਗਦ ਦੇਵ ਪਾਤਸ਼ਾਹ ਜੀ, ਇਹ ਵਿੱਚੋਂ ਕਟਿੰਗ ਕਰ ਲਾਂਗੇ। ਸੋ ਇਸ ਵੇਲੇ ਅਸੀਂ ਬੈਠੇ ਹਾਂ ਨੌ ਲੱਖਾ ਬਾਗ ਆਯੁਰਵੈਦਿਕ ਦਵਾਖਾਨਾ, ਜਿਹਦੀ ਕਿ ਸ਼ੁਰੂਆਤ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕੀਤੀ ਸੀਗੀ। ਤੇ ਨਹੀਂ, ਨਹੀਂ, ਨੌ ਲੱਖਾ ਜਿਹੜਾ ਅਸਲ 'ਚ ਕਿਹੜੇ ਗੁਰੂ ਸਾਹਿਬ ਦੇ ਨਾਮ ਨਾਲ?
ਤੇਗ ਬਹਾਦਰ।
ਉਹਨਾਂ ਦੇ ਨਾਲ ਹੀ। ਹਰ ਰਾਏ ਸਾਹਿਬ ਜੀ ਨਾ। ਸੋ ਇਸ ਵੇਲੇ ਆਪਾਂ ਬੈਠੇ ਹਾਂ ਨੌ ਲੱਖਾ ਬਾਗ ਆਯੁਰਵੈਦਿਕ ਦਵਾਖਾਨਾ, ਜਿਸ ਦੀ ਕਿ ਇਸ ਨਾਮ ਤੋਂ ਸ਼ੁਰੂਆਤ ਕੀਤੀ ਸੀਗੀ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਨੇ। ਸੋ 450 ਸਾਲਾ ਜਿਹੜਾ ਪ੍ਰਕਾਸ਼ ਪੁਰਬ ਸ਼ਤਾਬਦੀ ਸੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, 21/4/21 ਨੂੰ, 400 ਸਾਲਾ ਸ਼ਤਾਬਦੀ ਬੋਲਤਾ ਜੀ, 400 ਸਾਲਾ, ਦੁਬਾਰਾ ਬੋਲਦੀ ਹਾਂ। ਸੋ ਇਸ ਵੇਲੇ ਆਪਾਂ ਬੈਠੇ ਹਾਂ ਨੌ ਲੱਖਾ ਬਾਗ ਆਯੁਰਵੈਦਿਕ ਦਵਾਖਾਨਾ ਚਮਕੌਰ ਸਾਹਿਬ ਵਿਖੇ, ਜਿਹਦੀ ਕਿ ਸ਼ੁਰੂਆਤ 400 ਸਾਲਾ ਪ੍ਰਕਾਸ਼ ਪੁਰਬ ਸ਼ਤਾਬਦੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਜੋ ਕਿ 2021 ਦੇ ਵਿੱਚ ਆਈ ਸੀ। ਉਸ ਦੌਰਾਨ 21/4/2021 ਨੂੰ ਇਸ ਦਵਾਖਾਨੇ ਦੀ ਸ਼ੁਰੂਆਤ ਕੀਤੀ ਗਈ ਸੀ ਅਤੇ ਉਸੇ ਸਮੇਂ ਦੌਰਾਨ ਮੇਰੇ ਪਿਤਾ ਜੀ ਚੜ੍ਹਾਈ ਕੀਤੇ ਸੀਗੇ ਤੇ ਉਹਨਾਂ ਦੇ ਨਾਮ ਤੇ ਸਰਦਾਰ ਕੁਲਦੀਪ ਸਿੰਘ ਮਤਵਾਲਾ ਜੀ, ਉਹਨਾਂ ਦੇ ਨਾਮ ਤੇ ਜਿਹੜੀ ਹੈ ਉਹ ਅਸੀਂ ਇਹ ਆਯੁਰਵੈਦਿਕ ਦਵਾਖਾਨਾ ਸ਼ੁਰੂ ਕੀਤਾ ਸੀਗਾ। ਉਹਨਾਂ ਦੀ ਯਾਦ ਨੂੰ ਸਮਰਪਿਤ ਕਰਕੇ ਅਸੀਂ ਇਹ ਦਵਾਖਾਨਾ ਜਿਹੜਾ ਹੈ ਉਹ ਸ਼ੁਰੂ ਕੀਤਾ ਸੀਗਾ। ਸੋ ਤਕਰੀਬਨ ਤਕਰੀਬਨ 5 ਸਾਲ ਹੋ ਚੁੱਕੇ ਨੇ ਇਹ ਦਵਾਖਾਨਾ ਚੱਲ ਰਿਹਾ ਹੈ, ਜੋ ਕਿ ਗਰੀਬਾਂ ਨੂੰ ਮੁਫਤ ਦਵਾਈ ਵੀ ਦਿੰਦਾ ਹੈ ਤੇ ਨੋ ਪ੍ਰੋਫਿਟ ਨੋ ਲਾਸ ਤੇ ਜਿਹੜਾ ਹੈ ਉਹ ਇਸ ਵੇਲੇ ਕਾਰਜ ਕਰ ਰਿਹਾ ਹੈ। ਤੇ ਤਕਰੀਬਨ 108 ਜਿਹੜੇ ਨੇ ਮੈਡੀਕਲ ਕੈਂਪ ਉਹ ਇਸ ਆਯੁਰਵੈਦਿਕ ਦਵਾਖਾਨਾ ਵੱਲੋਂ ਅਲੱਗ-ਅਲੱਗ ਸ਼ਹਿਰਾਂ ਪਿੰਡਾਂ ਦੇ ਵਿੱਚ ਲੱਗ ਚੁੱਕੇ ਨੇ ਅਤੇ ਅਨੇਕਾਂ ਹੀ ਲੋੜਵੰਦਾਂ ਨੂੰ ਜਿਹੜੀ ਹੈ ਉਹ ਸਹਾਇਤਾ ਕੀਤੀ ਜਾਂਦੀ ਹੈ।
ਤੇ ਇਹਨਾਂ ਕੈਂਪਾਂ ਦੇ ਵਿੱਚ ਭਾਈ ਸਾਹਿਬ ਜਿਹੜੇ ਸਤਨਾਮ ਸਿੰਘ ਜੀ ਨੇ, ਇਸ ਸੰਸਥਾ ਦੇ ਮੁਖੀ ਨੇ, ਉਹਨਾਂ ਦਾ ਬੇਟਾ ਡਾਕਟਰ ਹਰਮਨਜੋਤ ਸਿੰਘ, ਕਿਉਂਕਿ ਭਾਈ ਸਾਹਿਬ ਜੀ ਸ਼੍ਰੋਮਣੀ ਕਮੇਟੀ ਦੇ ਪਾਠੀ ਨੇ ਤੇ ਇਹਨਾਂ ਦਾ ਬੇਟਾ ਜੋ ਹੈ ਉਹ MBBS doctor ਜਿਹੜਾ ਹੈ ਉਹ ਬਣ ਗਿਆ ਇਸ ਵੇਲੇ ਤੇ ਚਮਕੌਰ ਸਾਹਿਬ ਦੇ ਸਿਵਲ ਹਸਪੀਟਲ ਦੇ ਵਿੱਚ ਇਸ ਵੇਲੇ ਮੈਡੀਕਲ ਆਫੀਸਰ ਦੇ ਤੌਰ ਤੇ ਉਹ ਤਾਇਨਾਤ ਹੈਗਾ ਹੈ ਤੇ ਉਹ ਵੀ ਇਹਨਾਂ ਕੈਂਪਾਂ ਦੇ ਵਿੱਚ ਉਚੇਚੇ ਤੌਰ ਤੇ ਆ ਕੇ ਸੇਵਾਵਾਂ ਨਿਭਾਉਂਦਾ ਹੈ। ਤੇ ਨਾਲ ਦੀ ਨਾਲ ਇਸ ਵੇਲੇ ਸਾਡੇ ਨਾਲ ਬੈਠੇ ਨੇ ਸਾਡੀ ਜਿਹੜੀ ਸੰਸਥਾ ਹੈਗੀ ਆ ਉਹਦੇ ਸਾਰੇ ਮੈਂਬਰ ਬੈਠੇ ਨੇ, ਸਰਦਾਰ ਗੁਰਨਾਮ ਸਿੰਘ ਖਾਲਸਾ ਜੀ ਕੀੜੀ, ਜੋ ਕਿ ਸਾਡੀ ਸੰਸਥਾ ਦੇ ਸਕੱਤਰ ਨੇ, ਇਹ ਵੀ ਵੱਧ ਚੜ੍ਹ ਕੇ ਹਮੇਸ਼ਾ ਹੀ ਸੇਵਾਵਾਂ ਨਿਭਾਉਂਦੇ ਨੇ। ਨਾਲ ਬੈਠੇ ਨੇ ਮਨਿੰਦਰ ਸਿੰਘ ਮਾਸਟਰ ਜੀ, ਜੋ ਕਿ ਇਸ ਸੰਸਥਾ ਦੇ ਜ਼ਿਲ੍ਹਾ ਪ੍ਰਧਾਨ ਨੇ। ਸਰਦਾਰ ਗੁਰਮੀਤ ਸਿੰਘ, ਜਥੇਦਾਰ ਗੁਰਮੀਤ ਸਿੰਘ ਜੀ ਬਿੱਲੋ, ਜੋ ਕਿ ਜ਼ਿਲ੍ਹਾ ਇੰਚਾਰਜ ਲੁਧਿਆਣਾ ਨੇ, ਅਤੇ ਜਗਮੋਹਨ ਸਿੰਘ ਜੀ ਚੌਂਤਾ, ਜੋ ਕਿ ਪ੍ਰਧਾਨ ਐਜੂਕੇਸ਼ਨ ਸੁਸਾਇਟੀ ਹੈਗੇ ਨੇ ਅਤੇ ਸਾਡੀ ਜੋ ਸੁਸਾਇਟੀ ਹੈ ਉਹਦੇ ਵੀ ਵਿੱਦਿਅਕ ਵਿੰਗ ਦੇ ਮੁਖੀ ਨੇ। ਤੇ ਉਹਨਾਂ ਦੇ ਨਾਲ ਨਾਲ ਹੀ ਉਹਨਾਂ ਦੇ ਮਿਸਿਸ, ਸਰਦਾਰ ਜਗਮੋਹਨ ਸਿੰਘ ਜੀ ਦੇ ਮਿਸਿਸ ਬੀਬੀ ਕੁਲਦੀਪ ਕੌਰ ਜੀ ਵੀ ਇੱਥੇ ਪਹੁੰਚੇ ਨੇ। ਸੋ ਅੱਜ ਅਸੀਂ ਸਾਰੇ ਕਮੇਟੀ ਦੇ ਮੈਂਬਰ ਜਿਹੜੇ ਆ ਉਹ ਇੱਥੇ ਇਕੱਠੇ ਹੋਏ ਆ ਤੇ ਆਪ ਸਰਬੱਤ ਸੰਗਤਾਂ ਦੀ ਜਾਣਕਾਰੀ ਹਿੱਤ ਜਿਹੜੀ ਹੈ ਉਹ ਸਾਰੀ ਗੱਲਬਾਤ ਦੱਸੀ ਗਈ ਕਿ ਕਿਸ ਤਰ੍ਹਾਂ ਸਾਡੀ ਜਿਹੜੀ ਸ਼੍ਰੋਮਣੀ ਨਿਸ਼ਕਾਮ ਗੁਰਸਿੱਖੀ ਪ੍ਰਚਾਰ ਸੁਸਾਇਟੀ ਹੈ ਉਹ ਕਿਸ ਤਰ੍ਹਾਂ ਕੰਮ ਕਰ ਰਹੀ ਹੈ। ਤੇ ਨਾਲ ਦੇ ਨਾਲ ਹੀ ਆਪ ਸਰਬੱਤ ਸੰਗਤਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਆਪ ਵੀ ਇਹਨਾਂ ਸਮਾਜਿਕ ਕਾਰਜਾਂ ਦੇ ਵਿੱਚ, ਧਾਰਮਿਕ ਕਾਰਜਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ ਜੀ। ਤੇ ਹੁਣ 2 ਮਿੰਟ ਵਾਸਤੇ ਸਰਦਾਰ ਜਗਮੋਹਨ ਸਿੰਘ ਚੌਂਤਾ ਜੀ ਆਪ ਸਰਬੱਤ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗਾ ਸਮਾਂ ਮਿਲਿਆ ਹੈ। ਸਾਡੀ ਸ਼੍ਰੋਮਣੀ ਨਿਸ਼ਕਾਮ ਗੁਰਸਿੱਖੀ ਪ੍ਰਚਾਰ ਸੁਸਾਇਟੀ ਜਿਹੜੀ ਕਿ